ਸਤਿ ਸ੍ਰੀ ਅਕਾਲ ਜੀ। ਆਓ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਹੁਣ ਇੱਕ ਹੋਰ ਕਲਾਕਾਰ ਨੇ ਬਿਲਬੋਰਡ ਤੇ ਐਂਟਰੀ ਮਾਰ ਲਈ ਹੈ। ਪੰਜਾਬੀ ਆ ਗਏ ਦੋਸਾਂਝ ਵਾਲੇ ਨੇ ਅੰਤਰਰਾਸ਼ਟਰੀ ਪੱਧਰ ਤੇ ਫਿਰ ਰਚਿਆ ਇਤਿਹਾਸ, ਖੁਦ ਦਿੱਤੀ ਗੁੱਡ ਨਿਊਜ਼। ਪੰਜਾਬੀ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਨੇ ਇੱਕ ਵਾਰ ਫਿਰ ਅੰਤਰਰਾਸ਼ਟਰੀ ਪੱਧਰ ਤੇ ਵੱਡਾ ਇਤਿਹਾਸ ਰਚ ਦਿੱਤਾ ਹੈ। ਉਹਨਾਂ ਦੀ ਹਾਲ ਹੀ ਵਿੱਚ ਰਿਲੀਜ਼ ਹੋਈ ਨਵੀਂ ਐਲਬਮ ਔਰਾ ਔਰਾ ਨੇ ਵਿਸ਼ਵ ਸੰਗੀਤ ਜਗਤ ਦੀ ਸਭ ਤੋਂ ਵਕਾਰੀ ਸੂਚੀ ਬਿਲਬੋਰਡ 200 ਐਲਬਮ ਚਾਰਟ ਵਿੱਚ ਆਪਣੀ ਜਗ੍ਹਾ ਬਣਾ ਲਈ ਹੈ। ਸਿੱਧੇ 47ਵੇਂ ਸਥਾਨ ਤੇ ਐਂਟਰੀ। ਦਿਲਜੀਤ ਦੋਸਾਂਝ ਨੇ ਇੱਕ ਵਾਰ ਫਿਰ ਇਹ ਸਾਬਤ ਕਰ ਦਿੱਤਾ ਹੈ ਕਿ ਉਹਨਾਂ ਦਾ ਸਿਤਾਰਾ ਸਿਰਫ ਭਾਰਤ ਤੱਕ ਸੀਮਿਤ ਨਹੀਂ, ਸਗੋਂ ਹੁਣ ਵਿਸ਼ਵ ਪੱਧਰ ਤੇ ਚਮਕ ਰਿਹਾ ਹੈ। ਉਹਨਾਂ ਦੀ ਐਲਬਮ ਔਰਾ ਨੇ ਇਸ ਚਾਰਟ ਵਿੱਚ ਸਿੱਧੇ 39ਵੇਂ ਸਥਾਨ ਤੇ ਐਂਟਰੀ ਕੀਤੀ ਹੈ। ਦਿਲਜੀਤ ਦੋਸਾਂਝ ਹੁਣ ਉਹਨਾਂ ਚੋਣਵੇਂ ਭਾਰਤੀ ਕਲਾਕਾਰਾਂ ਵਿੱਚ ਸ਼ਾਮਲ ਹੋ ਗਏ ਹਨ, ਜਿਨ੍ਹਾਂ ਦੀਆਂ ਐਲਬਮਾਂ ਬਿਲਬੋਰਡ ਚਾਰਟ ਤੇ ਥਾਂ ਬਣਾਉਣ ਵਿੱਚ ਕਾਮਯਾਬ ਹੋਈਆਂ ਹਨ। ਇਸ ਤੋਂ ਪਹਿਲਾਂ ਉਹਨਾਂ ਦੀਆਂ ਐਲਬਮਾਂ ਬੋਰਨ ਟੂ ਸ਼ਾਈਨ ਅਤੇ ਗੋਟ ਨੇ ਵੀ ਉਹਨਾਂ ਦੇ ਕੈਰੀਅਰ ਵਿੱਚ ਮੀਲ ਪੱਥਰ ਤੋੜੇ ਸਨ। ਐਲਬਮ ਦੀ ਇਸ ਵੱਡੀ ਕਾਮਯਾਬੀ ਬਾਰੇ ਦਿਲਜੀਤ ਦੋਸਾਂਝ ਨੇ ਖੁਦ ਸੋਸ਼ਲ ਮੀਡੀਆ ਰਾਹੀਂ ਪ੍ਰਸ਼ੰਸਕਾਂ ਨੂੰ ਜਾਣਕਾਰੀ ਦਿੱਤੀ। ਉਹਨਾਂ ਨੇ ਐਕਸ ਪਲੇਟਫਾਰਮ ਤੇ ਬਿਲਬੋਰਡ ਚਾਰਟ ਦਾ ਸਕਰੀਨਸ਼ਾਟ ਸਾਂਝਾ ਕਰਦੇ ਹੋਏ ਲਿਖਿਆ, "ਔਰਾ ਐਲਬਮ ਬਿਲਬੋਰਡ ਤੇ।" ਉਹਨਾਂ ਦੇ ਇਸ ਐਲਾਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਵਧਾਈਆਂ ਦਾ ਤਾਂਤਾ ਚੱਲ ਗਿਆ, ਜੋ ਅੰਤਰਰਾਸ਼ਟਰੀ ਪੱਧਰ ਤੇ ਉਹਨਾਂ ਦੀ ਪ੍ਰਸਿੱਧੀ ਨੂੰ ਦਰਸਾਉਂਦਾ ਹੈ। ਇਹ ਐਲਬਮ 15 ਅਕਤੂਬਰ ਨੂੰ ਰਿਲੀਜ਼ ਕੀਤੀ ਗਈ ਸੀ ਅਤੇ ਇਸ ਵਿੱਚ ਕੁੱਲ 10 ਗਾਣੇ ਸ਼ਾਮਲ ਹਨ। ਇਹਨਾਂ ਗੀਤਾਂ ਵਿੱਚ ਸੈਨੋਰੀਟਾ, ਕੁਫਰ, you and me, charm van, Balle Balle, Gunda Mahi, broken ਸੋਲ ਅਤੇ ਗੋਡ ਬਲੈਸ you ਸ਼ਾਮਲ ਹਨ। ਐਲਬਮ ਵਿੱਚ ਰਵਾਇਤੀ ਪੰਜਾਬੀ ਬੀਟਸ ਅਤੇ ਆਧੁਨਿਕ ਸਾਊਂਡਸਕੇਪਸ ਦਾ ਸੁਮੇਲ ਹੈ, ਜਿਸ ਕਾਰਨ ਇਹ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਹਾਸਲ ਕਰੀ ਹੈ। ਪਹਿਲਾਂ ਸਿੱਧੂ ਮੂਸੇਵਾਲੇ ਦੇ ਗਾਣੇ ਬਿਲਬੋਰਡ ਤੇ ਜਾਂਦੇ ਸੀ, ਹੁਣ ਆਪਣੇ ਦਿਲਜੀਤ ਦੋਸਾਂਝ ਦੇ ਵੀ ਗਾਣੇ ਬਿਲਬੋਰਡ ਤੇ ਪਹੁੰਚਣ ਲੱਗ ਗਏ ਹਨ। ਪੰਜਾਬੀ ਛਾ ਗਏ ਹਨ ਸਾਰੇ ਪਾਸੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਕਿ ਹੋਰ ਵੀ ਤੁਹਾਨੂੰ ਵੀਡੀਓ ਨਵੀਆਂ ਦਾ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।